ਸਾਡਾ ਰਾਜ ਚੱਲੂਗਾ ਤੇ ਉਹ ਰਾਜ ਚਲਾਉਣਾ ਹੈ ਅਸੀਂ।
ਇਹ ਸੌਖਿਆਂ ਹੋਣ ਦੇ ਦੇਣਗੇ ਆ ਕੋਈ ਜਿਹੜੇ ਰਾਜ ਦੀ ਤੁਸੀਂ ਗੱਲ ਕਰਦੇ ਹੋ?
ਬਿਲਕੁਲ ਨਹੀਂ ਹੋਣ ਦਿੰਦੇ। ਅਸੀਂ ਨਹੀਂ ਕਹਿੰਦੇ ਸੌਖਿਆਂ ਹੋਣ ਦੇਣਗੇ, ਅਸੀਂ ਭੁਲੇਖੇ ਚ ਨਹੀਂ। ਅਫਸਰਸ਼ਾਹੀ ਆਪਦੀ ਮਰਜ਼ੀ ਕਰਦੇ ਆ, ਭਗਵੰਤ ਮਾਨ ਨੂੰ ਕੌਣ ਪੁੱਛਦਾ ਬਈ?
ਫਿਰ ਤੁਸੀਂ ਆਪਦੀ ਪਾਰਟੀ ਬਣਾ ਕੇ ਐਲਾਨ ਕਰ ਦਿਓ ਚੋਣਾਂ ਲੜਨ ਦਾ, ਜਾਂ ਆਪਦੀ ਵੱਖਰੀ ਵੀ ਅਸੀਂ ਸਾਰਾ ਕੁਝ ਬਦਲ ਦਿਆਂਗੇ।
ਸਾਡੇ ਗੁਰੂਆਂ ਨੇ ਤਾਂ ਦੂਜਿਆਂ ਦੀ ਖਾਤਰ ਜਾ ਕੇ ਸੀਸ ਦਿੱਤਾ, ਇਹ ਦੂਜੇ ਧਰਮਾਂ ਨੂੰ ਕਹਿੰਦੇ ਖਤਮ ਕਰਨਾ। ਰਾਜ ਅਸੀਂ ਤਾਂ ਖਾਲਸਾ ਨੂੰ ਲਿਆਉਣਾ, ਕਿਸੇ ਦਾ ਕੀ ਮਤਲਬ? ਇੱਥੋਂ ਵਾਲੇ ਸਮਾਂ ਦੂਜੇ ਟੱਕਰ ਨਹੀਂ ਹੋਣਗੇ। ਇੱਕ ਪਾਸੇ ਜੋਕਾਂ ਦਾ ਰਾਜ ਹੈ, ਇੱਕ ਪਾਸੇ ਲੋਕ ਹੈ। ਅੱਜ ਜੋਕਾਂ ਦੀ ਪੁੱਗਦੀ ਹੈ, ਲੋਕਾਂ ਦੀ ਨਹੀਂ ਪੁੱਗਦੀ। ਲੋਕਾਂ ਨੇ ਪੁਗਾਉਣੀ ਆਪਦੀ।
ਮੰਨ ਲਓ ਕੋਈ ਜੋਗਿੰਦਰ ਸਿੰਘ ਉਗਰਾਹਾਂ ਵਰਗਾ, ਤੁਹਾਡੇ ਵਰਗਾ ਬੰਦਾ ਚੋਣ ਲੜ ਕੇ ਉੱਥੇ ਪਹੁੰਚ ਜਾਂਦਾ, ਕੋਈ ਕਰੂਗਾ ਹੱਲ ਹੁੱਲ ਕਿ ਨਹੀਂ?
ਤੁਸੀਂ ਕਹਿੰਦੇ ਸਵਾਲ ਨਹੀਂ ਪੁੱਛਣ ਦੇ, ਪਰ ਭਗਵੰਤ ਸਿੰਘ ਮਾਨ ਤਾਂ ਇਹ ਕਹਿੰਦੇ ਕਿ ਹਾਂ
ਭਗਵੰਤ ਮਾਨ ਤਾਂ ਆਪ ਕਹਿੰਦਾ ਸੀ ਵੀ ਆਓ ਪੁੱਛੋ ਸਵਾਲ, ਫਿਰ ਹੁਣ ਉਹ ਧਾੜਾਂ ਲੈ ਕੇ ਕਿਉਂ ਆਉਂਦਾ? ਹੁਣ ਉਹ ਮੌੜਾਂ 'ਚੋਂ ਕਿਉਂ ਭੱਜਿਆ? ਕਰ ਲੈਂਦਾ ਲੋਕਾਂ ਦਾ ਸਾਹਮਣਾ। ਅਸੀਂ ਤਾਂ ਜਿੰਨਾ ਕੁ ਵੱਧ ਰਹੇ ਹਾਂ, ਇਹਨਾਂ ਕਾਨੂੰਨਾਂ ਨੂੰ ਲਤੜ ਕੇ ਅੱਗੇ ਵਧ ਰਹੇ ਹਾਂ। ਇਹਨਾਂ ਦਾ ਸਰਮਾਇਆ ਜ਼ਬਤ ਕਰਾਂਗੇ, ਜ਼ਗੀਰਦਾਰ ਆ ਉਹਨਾਂ ਦੀ ਜ਼ਮੀਨ ਜ਼ਬਤ ਕਰਾਂਗੇ, ਮਜ਼ਦੂਰ ਹੈ ਜਿਨ੍ਹਾਂ ਕੋਲ ਹੈ ਨਹੀਂ ਜਾਂ ਥੋੜ੍ਹੀ ਜ਼ਮੀਨੇ ਕਿਸਾਨ ਹੈ, ਉਹਨਾਂ 'ਚ ਵੰਡਾਂਗੇ ਉਹ ਜ਼ਮੀਨ। ਇਹਨਾਂ ਦਾ ਧਨ ਜ਼ਬਤ ਕਰਾਂਗੇ, ਉਹ ਧਨ ਲੋਕਾਂ ਦੇ ਲੇਖੇ ਲਾਵਾਂਗੇ। ਆ ਜਿਹੜੇ ਹੁਣ ਵਾਲਾ ਦਸਤੂਰ ਹੈ ਖੇਤੀ ਵਾਲਾ, ਇਹ ਦਸਤੂਰ ਨਹੀਂ ਚੱਲੂਗਾ, ਇਹ ਲੁੱਟ ਦਾ ਦਸਤੂਰ ਹੈ।
ਇਹ ਸੌ ਬਰਨਾਲੇ ਦੇ ਵਿੱਚ ਆ ਲੋਕ ਸੰਗਰਾਮ ਰੈਲੀ ਜਿਹੜੀ ਆ ਬਰਨਾਲੇ ਦੇ ਵਿੱਚ ਕਰਾਈ ਗਈ ਆ ਉਗਰਾਹਾਂ ਜਥੇਬੰਦੀ ਤੇ ਲੋਕ ਜਥੇਬੰਦੀਆਂ ਦੇ ਵੱਲੋਂ। ਸਾਡੇ ਨਾਲ Jhanda Singh Jethuke ਹੋਣਗੇ, ਗੱਲਬਾਤ ਕਰਾਂਗੇ। ਪ੍ਰਧਾਨ ਜੀ, ਕੀ ਮੰਨਦੇ ਹੋ ਕਿ ਕੀ ਅਸਰ ਲੋਕਾਂ ਦੇ ਉੱਪਰ, ਜੇ ਆਹ ਰੈਲੀ ਦੀ ਗੱਲ ਕਰੀਏ ਜਿਹੜੇ ਤੇ 15,000 20,000 ਦਾ ਇਕੱਠ ਸੀ, ਕੀ ਅਸਰ ਛੱਡੂ ਲੋਕਾਂ ਦੇ ਉੱਪਰ?
ਮੈਂ Jhanda Singh Jethuke, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਸਾਰਿਆਂ ਨਾਲੋਂ ਪਹਿਲਾਂ ਤਾਂ ਜਿਹੜੇ ਨੇ ਅਸਰ ਛੱਡਣਾ ਹੈ, ਅਸੀਂ ਜਥੇਬੰਦੀਆਂ ਤੋਂ ਤਬਕਿਆਂ ਦੇ ਲੋਕ ਇਕੱਠੇ ਹੋਏ ਆ, ਲਗਭਗ 18 ਜਥੇਬੰਦੀਆਂ ਉਹ ਸੰਬੰਧਿਤ ਹੈਗੀਆਂ, ਤੇ ਸਾਡੇ ਹਿਸਾਬ ਨਾਲ ਦੋ ਤਬਕੇ ਪਾਸੇ ਹੈ, ਜਿਹਦੇ 'ਚ ਸ਼ਹਿਰੀ ਮਜ਼ਦੂਰ ਆ ਗਏ ਜਾਂ ਛੋਟੇ ਦੁਕਾਨਦਾਰ ਆ ਗਏ ਜਾਂ ਜਿਹੜੀ ਛੋਟੀ ਸਨਅਤ ਹੈ, ਉਹ ਸਾਡਾ ਹਿੱਸਾ ਬਣਦੇ ਆ। ਉਹਨਾਂ ਨੂੰ ਇਸ ਤਬਕੇ ਵਾਲੇ ਦੇ ਵਿੱਚ ਲਿਆਉਣਾ ਹੈ, ਕਿਉਂਕਿ ਜਿਹੜੀ ਹਾਕਮ ਜਮਾਤਾਂ ਹੈ, ਜਿਹੜੇ ਜਗੀਰਦਾਰੀ ਆ ਗਈ, ਦਲਾਲ ਸਰਮਾਏਦਾਰੀ ਆ ਗਈ, ਕਾਰਪੋਰੇਟ ਘਰਾਣੇ ਆ ਗਏ, ਅਸਲ 'ਚ ਰਾਜ ਇਹਨਾਂ ਦਾ ਹੈ। ਜਿਹੜੀਆਂ ਵੋਟ ਪਾਰਟੀਆਂ ਹੈ, ਇਹ ਤਾਂ ਅੱਡੋ ਅੱਡੀ ਹਾਕਮਾਂ ਨੇ ਆਪਦਾ ਸੌਦਾ ਉੱਲੂ ਸਿੱਧਾ ਕੀਤਾ ਜੇ ਕਹਿਣਾ ਹੋਵੇ, ਕਿਉਂਕਿ ਨਹੀਂ ਬਹੁਤ ਵੱਡੀ ਲੜਾਈ ਆ ਉਹਨਾਂ 'ਚ, ਭੇੜ ਹੈ ਕਿ ਕੁਰਸੀ ਤੇ ਕੌਣ ਜਾਵੇ। ਉਸ ਕੁਰਸੀ ਤੇ ਜਾਣ ਵਾਸਤੇ ਦੋ ਰਾਹ ਹੁੰਦੇ ਆ, ਜਿਹਦੇ ਕੋਲੇ ਤਾਕਤ ਹੈ, ਜਿਹਦੇ ਕੋਲੇ ਹਥਿਆਰ ਹੈ, ਉਹ ਦੂਜੇ ਨੂੰ ਪਾਸੇ ਕਰੇ, ਉੱਤੇ ਕਬਜ਼ਾ ਕਰ ਲੇ। ਉਹਨਾਂ ਨੇ ਇਹ ਲੜਾਈ ਆਪਦੀ ਮੁਕਾ ਕੇ ਇਹ ਲੜਾਈ ਲੋਕਾਂ 'ਚ ਭੇਜਤੀ ਵੀ ਲੋਕਾਂ ਤੋਂ ਫੈਸਲਾ ਕਰਾ ਲਓ ਕੌਣ ਹੈ। ਜਾਂਦੀ ਆਪਦਾ ਉੱਲੂ ਸਿੱਧਾ ਕਰ ਲਿਆ, ਆਪਦੇ ਪਰਿਵਾਰ ਦੀ ਲੜਾਈ ਮੁਕਾ ਲਈ ਹਾਕਮ ਜਮਾਤਾਂ ਨੇ, ਸਾਡੇ ਲੋਕਾਂ ਦੇ ਵਿੱਚ ਲੜਾਈ ਪਾਤੀ। ਲੋਕਾਂ ਨੂੰ ਧਰਮ ਦੇ ਆਧਾਰ ਤੇ, ਜਾਤ ਦੇ ਆਧਾਰ ਤੇ, ਇਲਾਕਿਆਂ ਦੇ ਆਧਾਰ ਤੇ, ਠੁਲਿਆਂ ਦੇ ਆਧਾਰ ਤੇ, ਇੱਥੋਂ ਤੱਕ ਕਿ ਗੋਤਾਂ ਦੇ ਆਧਾਰ ਤੇ ਉਹ ਸਾਰੇ ਤਰੀਕੇ ਵਰਤਦੇ ਆ ਪਾੜਨ ਵਾਸਤੇ। ਕਿਸਾਨਾਂ ਮਜ਼ਦੂਰਾਂ ਨੂੰ ਮਤਲਬ ਪਿੰਡਾਂ 'ਚ ਪਾੜਦੇ ਆ। ਇਹਦਾ ਬਹੁਤ ਵੱਡਾ ਅਸਰ ਹੈ।
ਜਦੋਂ ਆਜ਼ਾਦੀ ਤੋਂ ਬਾਅਦ ਜੇ ਕਹਿਣਾ ਹੋਵੇ ਚੋਣਾਂ ਸ਼ੁਰੂ ਹੋਈਆਂ, ਇਹਨਾਂ ਚੋਣਾਂ 'ਚ ਲੋਕਾਂ ਦੇ ਬਹੁਤ ਵੱਡੇ ਕਾਫਲੇ ਸਮੇਤ ਸਾਡੀਆਂ ਭੈਣਾਂ ਦੇ ਤੁਰਦੇ ਸੀ, ਜਿਨ੍ਹਾਂ ਨੂੰ ਆਸ ਵੱਜਦੀ ਸੀ ਵੀ ਜੇ ਆਹ ਸਰਕਾਰ ਤੋਂ ਬਾਅਦ ਸ਼ਾਇਦ ਆਹ ਪਾਰਟੀ ਦੀ ਸਰਕਾਰ ਆ ਜੇ ਸਾਡਾ ਕੁਛ ਮਾਰੂ। ਲੋਕਾਂ ਦਾ ਮਤਲਬ ਚੇਤਨਾ ਦੇ ਹਿਸਾਬ ਨਾਲ, ਉਹਨਾਂ ਦੇ ਅਮਲ ਦੇ ਹਿਸਾਬ ਨਾਲ ਲੋਕ ਇਹਦੇ ਚੋਂ ਨਿਕਲ ਚੁੱਕੇ ਆ। ਪਰ ਲੋਕ ਸੋਚਦੇ ਆ ਵੀ ਗਾਹਾਂ ਕੀ ਕਰੀਏ, ਲੋਕਾਂ ਨੂੰ ਬਾਦਲ ਨਹੀਂ ਦੀਂਦਾ। ਐਸ ਰੈਲੀ ਦੇ ਵਿੱਚ ਅਸੀਂ ਲੋਕਾਂ ਨੂੰ ਬਾਦਲ ਦਿਖਾਇਆ ਕਿ ਸਾਡੇ ਕੋਲੇ ਬਾਦਲ ਹੈ, ਸਾਡੇ ਕੋਲੇ ਤਾਕਤ ਹੈ। ਰੌਲਾ ਤਾਂ ਇਹ ਹੈ ਵੀ ਅਸੀਂ ਅਜੇ ਪੂਰੇ ਇਕੱਠੇ ਨਹੀਂ। ਹੁਣ ਅਸੀਂ ਬਹੁਤ ਥੋੜ੍ਹੀ ਗਿਣਤੀ ਹਾਂ। ਜੇ ਪੰਜਾਬ ਦੀ ਗਿਣਤੀ ਦਾ ਹਿਸਾਬ ਲਾਉਣਾ ਹੋਵੇ 3.5 ਕਰੋੜ ਆਬਾਦੀ ਹੈ। ਅਸੀਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਲਈਆਂ ਜਿਹੜੀਆਂ ਵਿੱਚ ਵੋਟਾਂ ਵਾਲੇ 'ਚ ਵੀ ਤੁਰੀਆਂ ਫਿਰਦੀਆਂ, ਅਸੀਂ ਲੱਖ ਦਾ ਇਕੱਠ ਕਰਨ ਜੋਗਰੇ ਹਾਂ। ਜੇ ਲੱਖ ਦਾ ਇਕੱਠ ਕਰਨ ਮਤਲਬ 1% ਦਾ ਤੀਜਾ ਹਿੱਸਾ ਬਣੇ। ਤੀਜੇ ਹਿੱਸੇ 'ਚੋਂ ਵੀ ਅੱਧੇ ਹਜਾ ਜਿਹੜਾ ਇਸ ਰਾਮ ਰੌਲੇ ਦੇ ਵਿੱਚ ਹੀ ਆ, ਸਪਸ਼ਟ ਨਹੀਂ ਹੈਗਾ। ਫਿਰ ਅਸੀਂ ਤਾਂ ਕਹਿ ਲਓ ਵੀ ਅੱਧੇ ਪਰਸੈਂਟ ਤੋਂ ਵੀ ਥੱਲੇ ਰਹਿ ਗਏ। ਜੇ ਇੰਨੀ ਛੋਟੀ ਤਾਕਤ ਆਪਦੀਆਂ ਗੱਲਾਂ ਬਣਾ ਰਹੀ ਹੈ, ਇੰਨੀ ਛੋਟੀ ਤਾਕਤ ਨੇ ਮੋਦੀ ਨੂੰ ਢਾਇਆ, ਕਾਲੇ ਕਾਨੂੰਨ ਵਾਪਸ ਲੈਣੇ ਪਏ ਉਹਨਾਂ ਨੂੰ। ਇੰਨੀ ਛੋਟੀ ਤਾਕਤ ਨੇ ਜਿਹੜਾ ਥਾਣਿਆਂ ਦੇ ਵਿੱਚ ਜਾਣੀ ਖਾਸ ਕਰਕੇ ਜਿਹੜੇ ਆੜ੍ਹਤੀ ਹੈ ਉਹ ਮਨਮਰਜ਼ੀ ਦੇ ਕਾਗਜ਼ਾਂ ਤੇ ਦਸਤਖਤ ਕਰਾਉਂਦੇ ਸੀ, ਸੂਦਖੋਰ ਸੀ, ਲੋਕਾਂ ਤੋਂ ਚਾਰ ਪੱਟੇ ਮਰਵਾ ਕੇ ਜੋ ਮਰਜ਼ੀ ਲਿਖਾ ਲੈਂਦੇ ਸੀ। ਇਹ ਦਸਤੂਰ ਜਥੇਬੰਦੀ ਨੇ ਬੰਦ ਕਰਾ ਕਿ ਲੈਣੇ ਦੇਣੇ 'ਚ ਪੁਲਿਸ ਦਾ ਕੋਈ ਦਾਖਲਾ ਨਹੀਂ। ਦੂਜਾ ਇਹਨਾਂ ਦਾ ਕਾਨੂੰਨ ਆ ਵੀ ਜੇ ਕਿਸੇ ਤੋਂ ਕਰਜ਼ਾ ਨਹੀਂ ਮੋੜੀਦਾ ਉਹਨੂੰ 40 ਦਿਨ ਕਟਾਉਣੇ ਆ। 40 ਦਿਨਾਂ ਦਾ ਜਿਹੜਾ ਉਹਨੇ ਖਾਦ ਖੁਰਾਕ ਖਾਧੀ ਉਹ ਖਰਚਾ ਵੀ ਉਹ ਤੋਂ ਲੈਣਾ, ਜਾਂਦੀ ਕਰਜ਼ੇ ਦਾ ਭਾਰ ਘਟਣਾ ਨਹੀਂ, ਹੋਰ ਵਧਾ ਦੇਣਾ। ਇਧਰੋਂ ਫੈਸਲਾ ਕਰਿਆ ਕਿ ਅਸੀਂ ਕਰਜ਼ੇ ਦੇ ਵਿੱਚ ਕਿਸੇ ਨੂੰ ਜੇਲ੍ਹ ਨਹੀਂ ਜਾਣ ਦੇਵਾਂਗੇ। ਸਾਡੀਆਂ ਦੋ ਉਦਾਹਰਨਾਂ ਪਈਆਂ। ਬਠਿੰਡੇ ਦੇ ਵਿੱਚ ਬਹੁਤ ਜ਼ਿਆਦਾ ਐਸ ਨੂੰ ਵੀ ਜੇ ਕਹਿਣਾ ਹੋਵੇ ਗਰਮੀ ਵੱਧ ਸੀ, ਪਿਘਲੀ ਹੋਈ ਸੀ, ਲੁੱਕ ਐਂ ਬੈਠੇ ਸੀ, ਕੋਈ ਉੱਤੇ ਟੈਂਟ ਨਹੀਂ ਸੀਗਾ। ਜਾਣੀ ਉਹ ਕਹਿਣ ਲੱਗ ਗਏ ਵੀ ਇਹਨਾਂ ਨੂੰ ਕੌਣ ਹਰਾ ਦੂਗਾ, ਇਹਨੂੰ ਡਾਂਗ ਸੋਟੀ ਕੀ ਕਰ ਦੂ। ਜਾਣੀ ਰਾਤ ਦੇ 8 ਵਜੇ ਉਹਨਾਂ ਨੂੰ ਵਾਅਦਾ ਕਰਨਾ ਪਿਆ ਵੀ ਤੁਹਾਡੇ ਬੰਦੇ ਕੱਲ੍ਹ ਨੂੰ 12 ਵਜੇ ਬਾਹਰ ਆ ਜਾਣਗੇ। 12 ਵਜੇ ਬੰਦੇ ਬਾਹਰ ਆਏ ਬਿਨਾਂ ਕਿਸੇ ਸਰ ਤੋਂ, ਬਿਨਾਂ ਕੋਈ ਪੈਸਾ ਭਰੇ ਤੋਂ। ਤੇ ਅਸੀਂ ਮਤਲਬ ਪਿੰਡਾਂ 'ਚ ਮਾਰਚ ਕੀਤਾ ਵੀ ਆਹ ਭਾਈ ਲੋਕਾਂ ਦੀ ਤਾਕਤ ਇਹਨਾਂ ਸਾਡਾ ਹੋਇਆ। ਉਦੋਂ ਬਾਅਦ ਦੀ ਉਦਾਹਰਨ ਹੈਗੀ ਹੈ ਨਥਾਣੇ ਦੀ। ਨਥਾਣੇ ਦੇ ਵਿੱਚ ਉਦੋਂ ਕੈਪਟਨ ਇਹ ਬੋਲਦਾ ਸੀ ਵੀ ਜਾਂ ਪੈਸੇ ਭਰਨੇ ਪੈਣਗੇ 40 ਦਿਨ ਜਾਂ 40 ਦਿਨ ਕੱਟਣੇ ਪੈਣਗੇ। ਅਸੀਂ ਆ ਕੇ ਉਹ ਮੈਨੇਜਰ ਘੇਰੇ ਵੀ ਤੁਸੀਂ ਸਾਡੇ ਬੰਦਿਆਂ ਨੂੰ ਜੇਲ੍ਹ ਲੈ ਗਏ, ਇਹ ਹੁਣ ਸਾਡੀ ਜੇਲ੍ਹ ਦੇ ਵਿੱਚ ਹੈ, ਲੋਕ ਜੇਲ੍ਹ ਦੇ ਵਿੱਚ ਹੈ। ਜਾਂ ਤਾਂ ਸਾਡੇ ਮੱਥੇ ਮੁੱਥੇ ਪਾੜ ਕੇ ਸਾਨੂੰ ਉਹਨਾਂ ਦੇ ਕੋਲੇ ਲੈ ਜਾਓ ਜੇ ਤੁਹਾਡੇ ਕੋਲ ਤਾਕਤ ਹੈ, ਤੇ ਨਹੀਂ ਸਾਡੇ ਬੰਦੇ ਇੱਥੇ ਲਿਆ ਦਿਓ। ਜਾਣੀ ਉਹਨਾਂ ਨੇ ਕੁੱਲ ਬਾਰ ਬੰਦ ਕਰਾਤੇ ਸੀ ਤੇ ਐਂ ਲੱਗਦਾ ਸੀ ਵੀ 2-4 ਮਿੰਟਾਂ 'ਚ ਇੱਥੇ ਕਿਹਦੀਆਂ ਲੱਤਾਂ ਨਹੀਂ ਹੋਣਗੀਆਂ ਤੇ ਕਿਹਦੀਆਂ ਬਾਹਾਂ ਨਹੀਂ ਹੋਣਗੀਆਂ ਤੇ ਕੋਈ ਕਿਹਨੂੰ ਤੋੜ ਦੇਣਗੇ ਗਾਹਾਂ। ਇਹ ਸਥਿਤੀ ਸੀ। ਗਿਣਤੀ ਸਾਡੀ 1000 ਦੀ ਸੀ ਸਾਰੀ। ਜਦੋਂ ਉਹਨੂੰ ਲੱਗਿਆ ਵੀ ਇਹ ਜਿਹੜੀ ਵਿੱਚ ਕੰਨ ਤੋਰੇ ਫਿਰਦੇ ਆ CID, ਉਹਨਾਂ ਨੇ ਕਿਹਾ ਵੀ ਕਾਰਵਾਈ ਤੁਸੀਂ ਜੋ ਮਰਜ਼ੀ ਕਰ ਲਓ, ਇਹ ਭੱਜਦੇ ਭੁੱਜਦੇ ਨਹੀਂ, ਨੁਕਸਾਨ ਹੋਊ ਵੱਡਾ। ਤੇ ਜਦੋਂ ਕਿਸੇ ਦਾ ਵੱਡਾ ਨੁਕਸਾਨ ਕਰਨਾ ਹੈ ਤਾਂ ਉਦੋਂ ਜਿਹੜਾ ਕਿਸੇ ਨੇ ਕੀਤਾ ਹੈ ਉਦੋਂ ਉਹਦੇ ਤੇ ਆ ਜਾਂਦਾ।
ਉਹਨਾਂ ਨੇ ਕੈਪਟਨ ਨਾਲ ਰਾਬਤਾ ਕੀਤਾ, ਉਦੋਂ ਚੋਣਾਂ ਦਾ ਮੌਕਾ ਸੀਗਾ, ਪੰਚਾਇਤੀ ਚੋਣਾਂ ਦਾ। ਉਹ ਕਹਿੰਦਾ ਵੀ ਹੁਣ ਜਿਵੇਂ ਕਹਿੰਦੇ ਮੰਨ ਲਓ। ਸਾਡੇ ਨਾਲ ਉਸ ਮਾਹੌਲ 'ਚ ਆ ਕੇ ਵਾਅਦਾ ਕੀਤਾ। ਉਦੋਂ ਜਿਹੜੀ ਇੱਥੇ SSP ਸੀ ਸ਼ਾਇਦ ਉਹ ਲੇਡੀ ਸੀਗੀ, ਵਾਅਦਾ ਸਾਡੇ ਨਾਲ ਇਹ ਕੀਤਾ ਵੀ ਤੁਹਾਡੇ ਅਸੀਂ ਬੰਦੇ ਕੱਲ੍ਹ ਨੂੰ ਛੱਡ ਦੇਣੇ, ਸਾਡੇ ਮੈਨੇਜਰ ਛੱਡ ਦਿਓ। ਅਸੀਂ ਉਸ ਵਾਅਦੇ ਤਹਿਤ ਕਿਹਾ ਵੀ ਛੱਡ ਦਿੰਦੇ ਹਾਂ, ਪਰ ਤੁਸੀਂ ਚਲਾਕੀ ਕਰਦੇ ਹੁੰਦੇ ਹੋ, ਇਹਨੂੰ ਛੁਡਾ ਕੇ ਤੁਸੀਂ ਸ਼ਾਇਦ ਸੋਚੋ ਵੀ ਕੱਲ੍ਹ ਨੂੰ ਆਪਾਂ ਤਾਂ ਛੱਡਦੇ ਨਹੀਂ ਬੰਦੇ, ਇਸ ਤੋਂ ਬਾਅਦ ਅਸੀਂ ਰੇਲ ਦੀਆਂ ਲੀਹਾਂ 'ਤੇ ਜਾਵਾਂਗੇ, ਇੱਥੇ ਬੈਠੇ ਰਾਤ ਨੂੰ ਜਾਂਦੇ ਨਹੀਂ। ਜਾਣੀ ਉਹਦਾ ਲੋਕਾਂ 'ਤੇ ਕੀ ਅਸਰ ਹੋਇਆ, ਜਿਹੜੇ ਥਾਂ 'ਤੇ ਸਾਡਾ ਧਰਨਾ ਸੀ, ਜਾਣੀ ਉਹ ਲਗਭਗ 75-80 ਸਾਲ ਦੀ ਮਾਈ ਹੋਣੀ ਹੈ, ਉਹਨੇ ਤੜਕੇ ਸਾਨੂੰ ਸੱਦਿਆ ਵੀ ਇਹੋ ਜਿਹੀ ਕਿਹੜੀ ਜਥੇਬੰਦੀ, ਇਹੋ ਜਿਹੇ ਕਿਹੜੇ ਲੋਕ ਆ ਜਿਹੜੇ ਉਹਦੇ ਮੂਹਰੇ ਲੱਗੇ ਆ, ਜਿਹੜੀ ਐਡੀ ਤਾਕਤ ਦੇ ਮੂਹਰੇ ਐਂ ਅੜ ਕੇ ਤੇ ਬੰਦੇ ਛਡਾ ਲਏ ਆ। ਸਾਨੂੰ 100 ਰੁਪਈਆ ਉਸ ਮੌਕੇ ਦਿੱਤਾ। ਸਾਡੇ ਹਿਸਾਬ ਨਾਲ ਤਾਂ ਉਹ ਅਰਬਾਂ ਰੁਪਈਏ ਦਾ ਐਡਾ ਵੱਡਾ ਮਾਣ, ਐਡਾ ਸਤਿਕਾਰ ਮਿਲਣਾ, ਜਾਂਦੀ ਐਂ ਲੋਕਾਂ ਤੇ ਅਸਰ ਹੋਇਆ।
ਤੁਸੀਂ
ਜੇ ਜਥੇਬੰਦੀ ਵਧੀ ਹੈ, ਐਸੇ ਰਾਹ ਤੇ ਵਧੀ ਹੈ ਕਿ ਅਸੀਂ ਜੇ ਸਾਡੀ ਬਹੁਤ ਥੋੜ੍ਹੀ ਤਾਕਤ ਨਾਲ ਅਸੀਂ ਆਪਣੀਆਂ ਗੱਲਾਂ ਮਨਾਉਂਦੇ ਹਾਂ, ਕਰਜ਼ੇ 'ਚ ਬੰਦੇ ਨੂੰ ਅੰਦਰ ਨਹੀਂ ਜਾਣ ਦਿੰਦੇ। ਅੱਜ ਦੀ ਗੱਲ ਹੈ ਤਾਜ਼ਾ, ਇਹਨਾਂ ਨੇ ਠੇਕਾ ਮੁਲਾਜ਼ਮ ਫੜ ਕੇ ਅੰਦਰ ਕਰਤੇ ਸੀ। ਅਸੀਂ ਕਿਹਾ ਤੁਸੀਂ ਤਾਕਤ ਨਾਲ ਰੋਕ ਲਿਓ, ਜੇ ਸਾਡੀ ਰੈਲੀ ਅੱਜ ਤੁਸੀਂ ਸਰਕਾਰ ਵਿਘਨ ਪਾਉਂਦੀ ਹੈ, ਅਸੀਂ ਕੇਜਰੀਵਾਲ ਦੀ ਰੈਲੀ ਨਹੀਂ ਹੋਣ ਦੇਵਾਂਗੇ, ਉਹਦੇ 'ਚ ਵਿਘਨ ਪਾਵਾਂਗੇ। 3 ਵਜੇ ਸਾਡਾ ਸਮਾਪਤੀ ਹੋ ਜਾਣੀ ਹੈ, ਅਸੀਂ ਉੱਥੋਂ ਐਲਾਨ ਕਰਕੇ ਸਾਰੀ ਜਿੰਨੇ ਲੋਕ ਹੈਗੇ ਆ ਵੱਡੀ ਗਿਣਤੀ ਉੱਥੇ ਲੈ ਕੇ ਆਵਾਂਗੇ, ਤੁਸੀਂ ਰੋਕ ਲਿਆ ਆਪਦੀ ਤਾਕਤ ਦੇ ਨਾਲ। ਜਾਣੀ 5 ਮਿੰਟਾਂ ਬਾਅਦ ਸਾਡੇ ਬੰਦੇ ਬਾਹਰ ਕਰਨੇ ਪਏ ਉਹਨਾਂ ਨੂੰ। ਅੱਜ ਸਾਡੀ ਉਹਦੇ ਨਾਲ ਜਸਕਰਨ ਜੀ ਨਾਲ ਗੱਲ ਹੋਈ ਹੈ, ਸੱਜੀ ਖੱਬੀ ਬਾਂਹ ਮੁੱਖ ਮੰਤਰੀ ਦੇ। ਅਸੀਂ ਕਿਹਾ ਵੀ ਸਾਡਾ ਅਧਿਕਾਰ ਕਿੱਧਰ ਗਿਆ? ਸਾਨੂੰ ਮੁੜ ਕੇ SSP ਇਹ ਵੀ ਕਹਿੰਦਾ ਸੀ ਵੀ ਤੁਸੀਂ ਉਹਨਾਂ ਨੂੰ ਕਹਿ ਦਿਓ ਹੱਥ ਨੇ ਵਿਘਨ ਨਾ ਪਾਉਣ। ਮੈਂ ਉਹਨਾਂ ਦੀ ਜੇ ਕੋਈ ਸੁਣਦਾ ਨਹੀਂ, ਕਿਉਂ ਨਹੀਂ ਪਾਉਣਗੇ ਵਿਘਨ ਉਹ? ਤੁਸੀਂ ਉਹਨਾਂ ਦੀ ਸੁਣਵਾ ਦਿਓ, ਗੱਲ ਕਰਾ ਦਿਓ, ਨਾ ਵਿਘਨ ਪਾਉਣਗੇ। ਜਾਂਦੀ ਉਹ ਸ਼ਰਤ ਨੇ ਵੀ ਕੋਈ ਸ਼ਰਤ ਨਹੀਂ, ਤੁਸੀਂ ਤਾਕਤ ਵਰਤ ਲਓ, ਅਸੀਂ ਆਪਦੀ ਵਰਤਾਂਗੇ। ਜੇ ਸਾਡੀ ਅੱਜ ਇੰਨੀ ਪੁੱਗ ਰਹੀ ਹੈ, ਜਿਹੜੇ ਅਸੀਂ 0.5% ਵੀ ਨਹੀਂ ਬਣਦੇ, ਤੇ ਜਦੋਂ ਅਸੀਂ 10% ਇਕੱਠੇ ਹੋ ਗਏ ਫਿਰ ਸਾਡੀ ਪੁੱਗੂ ਨਹੀਂ, ਸਾਡਾ ਰਾਜ ਚੱਲੂਗਾ ਤੇ ਉਹ ਰਾਜ ਚਲਾਉਣਾ ਹੈ ਅਸੀਂ।
ਚਲਾਉਣਾ।
ਹਾਂ,
ਤੁਸੀਂ ਕਹਿੰਦੇ ਹੋ ਕਿ ਅਸੀਂ ਇਸ ਰੈਲੀ ਦੇ ਨਾਲ ਲੋਕਾਂ ਨੂੰ ਬਦਲ ਦਿੱਤਾ। 2022 ਦੇ ਵਿੱਚ ਭਗਵੰਤ ਸਿੰਘ ਮਾਨ ਨੇ ਕਿਹਾ ਸੀ ਕਿ ਅਸੀਂ ਲੋਕਾਂ ਨੂੰ ਬਦਲ ਦੇਣਾ, ਅਸੀਂ ਲੋਕਾਂ ਨੂੰ ਬਦਲਾ ਦੇਣਾ। ਬਦਲਾਅ ਤਾਂ ਉਹਨਾਂ ਨੇ ਵੀ ਦਿੱਤਾ, ਤੇ ਉਹਨਾਂ ਤੇ ਤੁਹਾਡੇ ਬਦਲ ਦੇ ਵਿੱਚ ਫਿਰ ਫਰਕ ਕੀ ਹੈ?
ਬਹੁਤ ਦਿਨ ਰਾਤ ਦਾ ਫਰਕ ਹੈ। ਉਹਨਾਂ ਨੇ ਗੱਲਾਂ ਕੀਤੀਆਂ ਬਦਲਦੀਆਂ, ਪ੍ਰਬੰਧ ਤਾਂ ਉਹੀ ਹੈ, ਪੁਲਿਸ ਉਹੀ ਹੈ, ਕਚਹਿਰੀਆਂ ਉਹੀ ਹੈ, ਫੌਜ ਉਹੀ ਹੈ, ਕਾਨੂੰਨ ਕਹਿੰਦੇ ਕਹਿ ਕਾਨੂੰਨ ਉਹੀ ਹੈ, ਸਰਮਾਏਦਾਰ ਹੈ, ਜਗੀਰਦਾਰ ਹੈ, ਕਾਰਪੋਰੇਟ ਘਰਾਣੇ ਹੈ, ਉਹਨਾਂ ਦੀ ਪੁੱਗ ਤਾਂ ਉਹਨਾਂ ਦੇ ਹਿਸਾਬ ਨਾਲ ਰਾਜ ਚੱਲਦਾ। ਉਹ ਉਸੇ ਸੰਵਿਧਾਨ ਦੀ ਸਹੁੰ ਖਾਧੀ ਹੈ ਨਾ, ਜਿਹੜਾ ਸੰਵਿਧਾਨ ਅਸੀਂ ਕਹਿੰਦੇ ਸਾਡੇ ਕੱਖ ਦਾ ਨਹੀਂ, ਲੋਕਾਂ ਦੇ ਕੱਖ ਦਾ ਨਹੀਂ ਸੰਵਿਧਾਨ। ਠੀਕ ਹੈ, ਉਹਦੇ 'ਚ ਹੱਥ ਦਿੱਤੇ ਆ, ਬਹੁਤ ਨਗੂਣੇ ਰਿਆਇਤਾਂ ਦਿੱਤੀਆਂ ਹੋਈਆਂ ਜਾਂ ਜਮਹੂਰੀ ਹੱਕ ਦਿੱਤੇ ਆ, ਦੂਜੇ ਨਾਲ ਜਦੋਂ ਮਰਜ਼ੀ ਖੋਹ ਲੈਂਦੇ ਆ, ਜਿਹੜੇ ਮਰਜ਼ੀ ਇਲਾਕੇ ਨੂੰ ਗੜਬੜ ਏਰੀਆ ਕਰਾਰ ਦੇ ਦੇਣ, ਕਾਨੂੰਨ ਤਾਂ ਖੋਹਿਆ ਗਿਆ, 44 ਦਫਾ ਲਾ ਦੇਣ, ਅਸੀਂ ਤਾਂ ਟੱਪ ਨਹੀਂ ਸਕਦੇ। ਅਸੀਂ ਤਾਂ ਜਿੰਨਾ ਕੁ ਵੱਧ ਰਹੇ ਹਾਂ ਇਹਨਾਂ ਕਾਨੂੰਨਾਂ ਨੂੰ ਲਤੜ ਕੇ ਅੱਗੇ ਵਧ ਰਹੇ ਹਾਂ, ਆਪ ਦਾ ਕਾਨੂੰਨ ਭਗਾ ਰਹੇ ਹਾਂ, ਇਹਨਾਂ ਕਾਨੂੰਨਾਂ ਨੂੰ ਲਤੜ ਕੇ ਅੱਗੇ ਵਧ ਰਹੇ ਹਾਂ, ਤੇ ਅਸੀਂ ਤਾਂ ਉਸ ਤਾਕਤ ਦੇ ਜ਼ੋਰ ਵਧਣਾ ਹੈ। ਆਹ ਅਫਸਰਸ਼ਾਹੀ ਸਾਡੀ ਥੋੜ੍ਹੀ ਹੋਊਗੀ, ਅਸੀਂ ਆਪਦੇ ਅਦਾਰੇ ਉਸਾਰਾਂਗੇ, ਉਹ ਅਦਾਰੇ ਫੈਸਲਾ ਕਰਨਗੇ।
ਇਹਨਾਂ ਦਾ ਸਰਮਾਇਆ ਜ਼ਬਤ ਕਰਾਂਗੇ, ਜਗੀਰਦਾਰ ਆ ਉਹਨਾਂ ਦੀ ਜ਼ਮੀਨ ਜ਼ਬਤ ਕਰਾਂਗੇ, ਜਿਨ੍ਹਾਂ ਮਜ਼ਦੂਰ ਹੈ, ਜਿਨ੍ਹਾਂ ਕੋਲ ਹੈ ਨਹੀਂ ਜਾਂ ਥੋੜ੍ਹੇ ਜ਼ਮੀਨੇ ਕਿਸਾਨ ਹੈ, ਉਹਨਾਂ 'ਚ ਵੰਡਾਂਗੇ ਉਹ ਜ਼ਮੀਨ, ਇਹਨਾਂ ਦਾ ਧਨ ਜ਼ਬਤ ਕਰਾਂਗੇ, ਉਹ ਧਨ ਲੋਕਾਂ ਦੇ ਲੇਖੇ ਲਾਵਾਂਗੇ। ਆ ਜਿਹੜੇ ਹੋਣ ਵਾਲਾ ਦਸਤੂਰ ਹੈ ਖੇਤੀ ਵਾਲਾ, ਇਹ ਦਸਤੂਰ ਨਹੀਂ ਚੱਲੂਗਾ, ਇਹ ਲੁੱਟ ਦਾ ਦਸਤੂਰ ਹੈ।
ਤੇ ਸੌਖਿਆਂ ਹੋਣ ਦੇ ਦੇਣਗੇ ਆ ਕੋਈ ਜਿਹੜੇ ਰਾਜ ਦੀ ਤੁਸੀਂ ਗੱਲ ਕਰਦੇ ਹੋ?
ਬਿਲਕੁਲ ਨਹੀਂ ਹੋਣ ਦਿੰਦੇ। ਅਸੀਂ ਨਹੀਂ ਕਹਿੰਦੇ ਸੌਖਿਆਂ ਹੋਣ ਦੇਣਗੇ, ਅਸੀਂ ਭੁਲੇਖੇ 'ਚ ਨਹੀਂ। ਸਾਡੀ ਲੋਕਾਂ ਦੀ ਤਾਕਤ ਉਹਨਾਂ ਨਾਲੋਂ ਵੱਡੀ ਤਾਕਤ ਹੈ, ਉਹ ਤੇ ਭਰੋਸਾ ਸਾਨੂੰ।
ਇੱਕ ਗੱਲ ਦੱਸਿਓ ਵੀ ਫਿਰ ਜੇ ਜੀ ਜੀ ਜੀ
ਇੱਕ ਮਿੰਟ, ਇੱਕ ਮਿੰਟ, ਸਾਡੀ ਲੋਕਾਂ ਦੀ ਤਾਕਤ ਉਹਨਾਂ ਨਾਲੋਂ ਵੱਡੀ ਤਾਕਤ ਹੈ ਤੇ ਉਹਨਾਂ ਨੇ ਜਿਹੜੀ ਉਹਨਾਂ ਕੋਲੇ ਤਾਕਤ ਹੈ, ਅਸੀਂ ਕਹਿੰਦੇ ਉਹ ਤਾਕਤ ਸਾਥੋਂ ਲਈ ਹੋਈ ਹੈ, ਉਹ ਤਾਕਤ ਉਹਨਾਂ ਨੂੰ ਸਮਝ ਆਊਗੀ। ਟੈਕਸ ਵੀ, ਪੈਸੇ ਵੀ ਸਾਥੋਂ ਇਕੱਠੇ ਕਰੇ ਹੈ, ਸਾਡੀ ਪੁੱਤ ਦੀ ਭਰਤੀ ਕੀਤੀ ਹੈ। ਜਦੋਂ ਲੋਕ ਐਡੀ ਵੱਡੀ ਲਹਿਰ ਬਣੂ, ਸਾਡੇ ਉਹੀ ਪੁੱਤ ਸੀ ਜਿਹੜੇ ਅੰਗਰੇਜ਼ਾਂ ਦੇ ਖਿਲਾਫ ਖੜੇ ਸੀ, ਇਹ ਉਹਨਾਂ ਦੇ ਖਿਲਾਫ ਨਹੀਂ ਖੜਨਗੇ। ਸਾਨੂੰ ਤਾਂ ਹਥਿਆਰ ਫੜਾਈ ਬੈਠੇ ਸਾਡੇ ਭਰਾ ਪੁੱਤਾਂ ਨੂੰ, ਧੀਆਂ ਨੂੰ, ਤਾਂ ਉਹ ਕਿਉਂ ਨਹੀਂ ਬਦਲਣਗੇ ਬਈ? ਕੀ ਉਹ ਸਾਡੇ ਹਰ ਵਕਤ ਮਾਪਿਆਂ ਤੇ ਗੋਲੀ ਚਲਾਉਣਗੇ? ਅੱਜ ਉਹਨਾਂ ਦਾ ਪੇਟ ਦਾ ਮਾਮਲਾ, ਅੱਜ ਗੋਲੀ ਚਲਾਉਣਗੇ, ਸਾਨੂੰ ਕੋਈ ਗੁੱਸਾ ਨਹੀਂ ਉਹਨਾਂ ਤੇ, ਚਲਾਉਣ ਉਹ, ਕਿਉਂਕਿ ਉਹਨਾਂ ਦਾ ਪੇਟ ਹੋਰ ਕਿਸੇ ਪਾਸੇ ਪੂਰਾ ਨਹੀਂ ਹੁੰਦਾ। ਤੇ ਜਦੋਂ ਉਹਨਾਂ ਦੇ ਪੇਟ ਦਾ ਮਸਲਾ ਸੀ, ਲੋਕਾਂ ਨੇ ਹੱਲ ਕਰਨ ਦਾ ਫੈਸਲਾ ਕਰ ਲਿਆ ਤੇ ਉਸ ਹਾਲਤ 'ਚ ਹੋਏ, ਭਲਾ ਉਹ ਕਿੱਧਰ ਜਾਣਗੇ? ਜੇ ਸਾਡੇ ਸਾਰੇ ਮਾਪੇ ਤੁਰਦੇ ਆ, ਉਹ ਆਪਦੇ ਪੁੱਤ ਧੀ ਨੂੰ ਨਹੀਂ ਕਹਿਣਗੇ ਵੀ ਛੱਡਿਆ ਨੌਕਰੀ ਦੇ ਅਸਤੀਫਾ, ਆਪਾਂ ਉੱਥੇ ਹੀ ਕਰਨਾ ਹੈ। ਟ੍ਰੇਨਡ ਤਾਂ ਉਹ ਹੈਗੀ ਹੈ। ਆ ਅੱਜ ਤੁਹਾਡੇ ਸਾਹਮਣੇ ਹੈ, ਫੌਜੀ, ਰਿਟਾਇਰ ਫੌਜੀ ਆਏ ਆ, ਉਹਨਾਂ ਦੇ ਮੰਗਾਂ ਮਸਲੇ ਹੈ, ਕ੍ਰਾਂਤੀਕਾਰੀ ਉਹਨਾਂ ਨੇ ਯੂਨੀਅਨ ਬਣਾਈ ਹੋਈ ਹੈ, ਉਹ ਸਿੱਖ ਧੀ ਹੈ, ਉਹ ਕਹਿੰਦੇ ਅਸੀਂ ਤਾਂ ਹਾਂ ਹੀ ਉਗਰਾਹਾਂ ਵਾਲਿਆਂ ਦੇ ਨਾਲ, ਹਾਲਾਂਕਿ ਅੱਡ ਜਥੇਬੰਦੀ ਹੈ, ਅਸੀਂ ਤਾਂ ਕਹਿੰਦੇ ਉਗਰਾਹਾਂ ਵਾਲਿਆਂ ਤੋਂ ਸੇਧ ਲਈ ਆ, ਉਗਰਾਹਾਂ ਵਾਲਿਆਂ ਦੇ ਆ। ਇਹ ਸਾਡੇ ਵਲੰਟੀਅਰ ਹੀ ਹੈ, ਸਾਰਾ ਕੁਝ ਹੀ ਸਿੱਖੇ ਹੈ ਲੋਕ, ਸਾਰਾ ਕੁਝ ਕਰ ਲੈਣਗੇ। ਜੇ ਪੂਰੇ ਹਫਤੇ 'ਚ ਤੁਸੀਂ ਕਹਿ ਲਓ ਆ ਝੋਨਾ ਲੱਗਣਾ, ਪੂਰੇ ਪੰਜਾਬ ਦੀ ਧਰਤੀ ਤੇ ਲੋਕ ਪਾਣੀ ਖੜਾ ਦਿੰਦੇ ਆ, ਜੇ ਐਡਾ ਵੱਡਾ ਪ੍ਰਬੰਧ ਕਰ ਲੈਂਦੇ ਆ, ਆ ਦੂਜੇ ਪ੍ਰਬੰਧ ਚੱਲਣੇ ਨਹੀਂ ਸਾਥੋਂ ਕਿਤੇ। ਇਹ ਉਹਨਾਂ ਨੂੰ ਭੁਲੇਖਾ ਵੀ ਉਹਨਾਂ ਤੋਂ ਨਹੀਂ ਪ੍ਰਬੰਧ ਚੱਲਣੇ, ਅਸੀਂ ਚਲਾ ਲਾਂਗੇ ਲੋਕਾਂ ਦੀ ਤਾਕਤ ਤੇ।
ਅੱਛਾ, ਤੁਸੀਂ ਇਹ ਪ੍ਰਬੰਧ, ਫਿਰ ਤੁਸੀਂ ਆਪਦੀ ਜਿਵੇਂ ਐਡੀ ਜਥੇਬੰਦੀ ਤੁਹਾਡੀ, ਫਿਰ ਤੁਸੀਂ ਆਪਦੀ ਪਾਰਟੀ ਬਣਾ ਕੇ ਐਲਾਨ ਕਰ ਦਿਓ ਚੋਣਾਂ ਲੜਨ ਦਾ, ਜਾਂ ਆਪਦੀ ਵੱਖਰੀ ਵੀ ਅਸੀਂ ਸਾਰਾ ਕੁਝ ਬਦਲ ਦਿਆਂਗੇ?
ਸਾਡੀ ਐ ਕੋਈ ਪਾਰਟੀ ਨਹੀਂ। ਮੈਂ ਕਿਹਾ ਵੀ ਅਸੀਂ ਤਾਂ ਅੱਧਾ ਪਰਸੈਂਟ ਵੀ ਨਹੀਂ,
ਹੂੰ ਹੂੰ
ਜੇ ਅਸੀਂ ਅੱਧਾ ਪਰਸੈਂਟ ਨਹੀਂ, ਅਸੀਂ ਕੀ ਲੋਕਾਂ ਦਾ ਭਰੋਸਾ ਬਣਾ ਦਈਏ ਕਿ ਆਹ ਜਿਹੜੀ ਵਿਧਾਨ ਸਭਾ ਹੈ ਇਹਨਾਂ ਦੀ ਜਿਹੜੀ ਪਾਰਲੀਮੈਂਟ ਹੈ, ਇਹਦੇ 'ਚ ਜਾ ਕੇ ਕੋਈ ਜਾ ਵੜੇ, ਉਹ ਲੋਕਾਂ ਦਾ ਭਲਾ ਨਹੀਂ ਕਰ ਸਕਦਾ।
ਹੂੰ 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 ਹੂੰ
ਇਹ ਜਿਹੜੀਆਂ ਵਿਧਾਨ ਸਭਾ ਹੈ ਜਾਂ ਪਾਰਲੀਮੈਂਟ ਹੈ ਜਾਂ ਦੂਜੇ ਸਾਰੇ ਅਦਾਰੇ ਹੈ, ਇਹ ਜੇ ਕਹਿਣਾ ਹੋਵੇ ਆਲੂਆਂ ਦੀ ਭਰੀ ਟਰਾਲੀ ਗਲੀ ਹੋਈ ਹੈ, ਅਸੀਂ ਇੱਕ ਗੱਟਾ ਸਹੀ ਆਲੂਆਂ ਵਾਲਾ, ਇਹ ਗੱਟਾ ਵੀ ਅਸੀਂ ਉਹਦੇ ਤੇ ਸਿੱਟ ਕੇ ਖਰਾਬ ਕਰ ਦਈਏ,
ਹੂੰ ਹੂੰ ਹੂੰ
ਕੀ ਅਸੀਂ ਉਸ ਗਲੇ ਸੜੇ ਪ੍ਰਬੰਧ 'ਚ ਜਾ ਕੇ ਅਸੀਂ ਠੀਕ ਰਹਿ ਜਾਂਗੇ?
ਹੂੰ ਹੂੰ
ਜੇ ਭਗਵੰਤ ਮਾਨ ਇੰਨਾ ਕੁਝ ਬੋਲਦਾ ਸੀ, ਲਾਗੂ ਕਿਉਂ ਨਹੀਂ ਹੋਇਆ? ਭਾਵੇਂ ਉਹਦਾ ਜੀ ਵੀ ਕਰਦਾ ਹੋਵੇ।
ਹੂੰ
ਰਾਜ ਕਿਹਦੇ ਜ਼ੋਰ ਤੇ ਚੱਲਦਾ? ਇੱਥੋਂ ਦੀ ਅਫਸਰਸ਼ਾਹੀ ਤੇ ਚੱਲਦਾ ਹੈ।
ਹੂੰ
ਅਫਸਰਸ਼ਾਹੀ ਆਪਦੀ ਮਰਜ਼ੀ ਕਰਦੀ ਹੈ, ਭਗਵੰਤ ਮਾਨ ਨੂੰ ਕੌਣ ਪੁੱਛਦਾ ਬਈ?
ਹੂੰ
ਰਾਜ ਤਾਂ ਪੱਕਾ ਹੈ, ਇਹਦੇ ਉੱਤੇ ਗਿਲਾਫ ਹੈ।
ਹੂੰ ਤੇ ਜੇ ਮੰਨ ਲਓ ਵੀ ਜਿਵੇਂ ਤੁਸੀਂ ਕਿਹਾ ਬੋਰੀ ਹੈ, ਮੰਨ ਲਓ ਕੋਈ ਜੋਗਿੰਦਰ ਸਿੰਘ ਉਗਰਾਹਾਂ ਵਰਗਾ, ਤੁਹਾਡੇ ਵਰਗਾ ਬੰਦਾ ਚੋਣ ਲੜ ਕੇ ਉੱਥੇ ਪਹੁੰਚ ਜਾਂਦਾ, ਕੋਈ ਕਰੂਗਾ ਹੱਲ ਹੁੱਲ ਕਿ ਨਹੀਂ?
ਬਿਲਕੁਲ ਨਹੀਂ ਕਰ ਸਕਦਾ। ਅਸੀਂ ਜਦੋਂ ਪੰਜਾਬ ਦੀਆਂ ਚੋਣਾਂ ਹੋਈਆਂ, ਉਸੇ ਐਸੇ ਦਾਣਾ ਮੰਡੀ ਜਿਹੜੀ ਖੁੱਲੀ ਹੈ, 1.25 ਲੱਖ ਦਾ ਘੱਟੋ ਘੱਟ ਘੱਟ ਸੀ, ਲੋਕ ਤਾਂ ਵੱਧ ਕਹਿੰਦੇ ਆ।
ਹਾਂ ਹਾਂ ਹਾਂ
ਸਾਡਾ ਜਿਹੜੀ ਗਿਣਤੀ ਮਿਣਤੀ ਉਹ 1.25 ਲੱਖ ਦਾ ਘੱਟ ਸੀ।
ਹਾਂ
ਅਸੀਂ ਉਦੋਂ ਵੀ ਕਿਹਾ ਵੀ ਜੇ ਤੁਹਾਨੂੰ ਲੱਗਦਾ ਹੋਵੇ ਵੋਟਾਂ ਨਾਲ ਕੁਛ ਸਮਰ ਜੂ, ਜੇ ਅਸੀਂ ਇਹਨੂੰ ਆਪਣੇ ਨੂੰ ਜੋਗਿੰਦਰ ਸਿੰਘ ਉਗਰਾਹਾਂ ਨੂੰ ਵੀ ਤੁਸੀਂ ਮੁੱਖ ਮੰਤਰੀ ਬਣਾ ਲਓ, ਤੁਹਾਡਾ ਭਲਾ ਨਹੀਂ ਹੋਣਾ।
ਹਾਂ ਹਾਂ ਹੂੰ
ਇਹਨੂੰ ਤਾਂ ਗਵਾ ਲਓਗੇ ਤੁਸੀਂ, ਤੁਹਾਡਾ ਭਲਾ ਨਹੀਂ ਹੋਣਾ।
ਹੂੰ
ਤੁਹਾਡਾ ਭਲਾ ਤਾਂ ਏਕੇ ਤੇ ਥਵਾਕ 'ਚ ਹੈ, ਸੰਘਰਸ਼ 'ਚ ਹੈ, ਹੋਰ ਰਾਹ ਨਹੀਂ ਕੋਈ।
ਹੂੰ ਹੂੰ।
ਇਸ ਜ਼ੋਰ ਤੇ ਵਧਾਂਗੇ।
ਇਹ ਵੀ ਬਦਲ ਜਾਣਗੇ ਮੰਨ ਲਓ ਜੇ ਉੱਥੇ ਜਾ ਵੜਦੇ।
ਇਹ ਕੀ ਤੋਂ ਲਾਗੂ ਕਰਾਉਣਗੇ? ਇਹਦੇ ਕੋਲੇ ਪਾਵਰ ਕਿਹੜੀ ਹੈ?
ਹੂੰ ਹੂੰ
ਕਿਉਂਕਿ ਜੇ ਕੋਈ ਪਾਰਲੀਮੈਂਟ 'ਚ, ਵਿਧਾਨ ਸਭਾ 'ਚ ਫੈਸਲਾ ਹੁੰਦਾ, ਲਾਗੂ ਕੌਣ ਕਰਦਾ?
ਹੂੰ ਹੂੰ ਹੂੰ
ਲਾਗੂ ਤਾਂ ਅਫਸਰਸ਼ਾਹੀ ਕਰਦੀ ਹੈ, ਲਾਗੂ ਤਾਂ ਪੁਲਿਸ ਕਰਦੀ ਹੈ, ਇਹ ਉਹਨਾਂ ਦੀ ਹੈ।
ਹੂੰ
ਜੇ ਭਗਵੰਤ ਮਾਨ ਨੇ ਕੋਈ ਸੱਚੀਓ ਫੈਸਲਾ ਲਾਗੂ ਕਰਾਉਣਾ ਹੋਵੇ, ਆ ਨਵੀਂ ਖੇਤੀ ਦਾ ਫੈਸਲਾ ਕਰਿਆ ਉਹਨੇ, ਮੈਂ ਨਵੀਂ ਖੇਤੀ ਨੀਤੀ ਲਿਆਉਂ, ਕਿੱਧਰ ਗਈ ਵੀ ਉਹ?
ਹੂੰ ਹੂੰ
ਲਾਗੂ ਤਾਂ ਇਹਨਾਂ ਤੋਂ ਕਰਾਉਣੀ ਸੀ ਨਾ।
ਹੂੰ
ਉਹਨਾਂ ਨੇ ਅੱਖਾਂ ਕੱਢੀਆਂ, ਉਹ ਪਤਾ ਹੀ ਨਹੀਂ ਕਿਹੜੇ ਡੱਬੇ 'ਚ ਸਿੱਟਤੀ।
ਹੂੰ
ਸਾਡਾ ਖਰੜਾ ਗਿਆ ਪਿਆ, ਕਰ ਲੈਣ ਉਹ ਲਾਗੂ, ਪੰਜਾਬ ਦਾ ਰੰਗ ਬਦਲ ਜੋ ਕਾਨੂੰਨ ਲਾਗੂ ਹੋਣ ਨਾਲ ਖੇਤੀ।
ਹੂੰ ਹੂੰ ਹੂੰ। ਇੱਕ ਗੱਲ ਹੋਰ ਕਹੀ ਜਾਂਦੀ ਹੈ ਵੀ ਕਿਸਾਨ ਯੂਨੀਅਨ ਆ, ਮਤਲਬ ਪਿਛਲੇ ਦਿਨੀ ਵੱਖ-ਵੱਖ ਲੀਡਰਾਂ ਦੇ ਬਿਆਨ ਆਏ, ਭਾਜਪਾ ਵਾਲਿਆਂ ਤਾਂ ਆਉਣੇ ਆਉਣੇ ਸੀ, ਆਮ ਆਦਮੀ ਪਾਰਟੀ ਵਾਲਿਆਂ ਦੇ ਵੀ ਆਏ, ਕਿ ਇਹਨਾਂ ਨੇ ਬੇੜਾ ਬਹਾਤਾ, ਤਰੱਕੀ ਹੁਣੋਂ ਰੋਕਤੀ ਦੇਸ਼ ਦੀ।
ਦੇਖੋ, ਉੱਠਿਆ ਆਪ ਤੋਂ ਨਹੀਂ ਜਾਂਦਾ, ਫਿੱਟੇ ਮੂੰਹ ਗੋਡਿਆਂ ਵਾਲੀ ਗੱਲ ਹੈ।
ਹੂੰ
ਬੇੜਾ ਤਾਂ ਤੁਸੀਂ ਵਾਹਿਆ, ਤੁਹਾਡੀਆਂ ਨੀਤੀਆਂ ਨੇ ਵਾਹਿਆ।
ਹੂੰ
ਜਿਹੜਾ ਤੁਸੀਂ ਸਰਕਾਰ ਦੇ, ਪੰਜਾਬ ਦੀ ਸਰਕਾਰ ਸਾਡਾ ਪਹਿਲਾਂ ਉਹ ਪਤਾ ਨਹੀਂ 2 ਲੱਖ ਕਰੋੜਾਂ ਦੇ ਸੀਗੇ, ਹੁਣ ਉਹ ਸ਼ਾਇਦ 3 ਜਾਂ ਪਤਾ ਨਹੀਂ ਕਿੰਨੇ ਤੇ ਪਹੁੰਚ ਗਿਆ, ਮੈਨੂੰ ਪੂਰੇ ਅੰਕੜੇ ਨਹੀਂ ਪਤਾ ਅਨਪੜ੍ਹ ਹੋਣ ਕਰਕੇ।
ਹੂੰ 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 ਹੂੰ
ਕਰਜ਼ਾ ਇਹਨਾਂ ਨੇ ਵੀ ਲੈ ਕੇ ਵਧਾਤਾ। ਜਿਹੜੀ ਪੂਰੀ ਭਾਰਤ ਦੀ ਸਰਕਾਰ ਆ, ਉਹ ਕਹਿੰਦੇ ਅਸੀਂ ਤਰੱਕੀ ਕਰੀ ਜਾਂਦੇ ਹਾਂ, 26 ਲੱਖ ਕਰੋੜ ਉਹਨਾਂ ਸਿਰ ਹੈ ਤੇ ਪੈਸੇ ਸਾਰੇ ਕਾਰਪੋਰੇਟਾਂ ਕੋਲੇ ਹੈ।
ਹੂੰ ਹੂੰ
ਫਿਰ ਤਰੱਕੀ ਕਿਵੇਂ ਹੋਊਗੀ? ਤਰੱਕੀ ਉਹਨਾਂ ਦੀ ਹੁੰਦੀ ਹੈ, ਉਹਨਾਂ ਵਾਸਤੇ ਆਜ਼ਾਦੀ ਵੀ ਹੈ।
ਹੂੰ
ਲੋਕਾਂ ਵਾਸਤੇ ਤਾਂ ਇਹ ਆਜ਼ਾਦੀ ਲੋਕਾਂ ਦਾ ਧੋਖਾ ਹੋਇਆ, ਲੋਕਾਂ ਦੀ ਤਾਂ ਬਰਬਾਦੀ ਕੀਤੀ ਹੈ।
ਹੂੰ
ਇੱਕ ਪਾਸੇ ਜੋਕਾਂ ਦਾ ਰਾਜ ਹੈ, ਇੱਕ ਪਾਸੇ ਲੋਕ ਹੈ। ਅੱਜ ਜੋਕਾਂ ਦੀ ਪੁੱਗਦੀ ਹੈ, ਲੋਕਾਂ ਦੀ ਨਹੀਂ ਪੁੱਗਦੀ। ਲੋਕਾਂ ਨੇ ਪਗਾਉਣੀ ਆਪਦੀ।
ਹੂੰ।
ਅਸਲ ਦੇ ਵਿੱਚ ਬਰਬਾਦੀ ਤਾਂ ਕਹਿੰਦੇ ਆ, ਕਹਿੰਦੇ ਨੇ ਕਿ ਜਦੋਂ ਕੋਈ ਵੀ ਲੀਡਰ ਜਾਂਦਾ ਆ, ਜਿਹੜਾ ਲੀਡਰ ਆਉਂਦਾ ਪਿੰਡਾਂ ਦੇ ਵਿੱਚ, ਤਾਂ ਉਹ ਪਿੰਡਾਂ ਦੀ ਖੁਸ਼ਹਾਲੀ ਦੇ ਲਈ, ਪੰਜਾਬ ਦੀ ਖੁਸ਼ਹਾਲੀ ਦੇ ਲਈ ਵੋਟਾਂ ਮੰਗਣ ਆਉਂਦਾ, ਲੋਕਾਂ ਨੂੰ ਕੁਝ ਨਾ ਕੁਝ ਦੇਣ ਆਉਂਦਾ। ਕਹਿੰਦੇ ਇਹ ਉਦੋਂ ਕਿਸਾਨ ਜਥੇਬੰਦੀਆਂ ਆ ਕੇ ਰੋਕ ਲੈਂਦੇ ਆ, ਚਾਹੇ ਉਹ ਬੀਜੇਪੀ ਵਾਲੇ ਹੋਣ ਉਹਨਾਂ ਨੂੰ, ਆਮ ਆਦਮੀ ਪਾਰਟੀ ਵਾਲੇ ਹੋਣ ਉਹਨਾਂ ਨੂੰ, ਆ ਕੇ ਰੋਕ ਲੈਂਦੇ ਆ। ਕਹਿੰਦੇ ਨਾਲ ਹੀ ਖੁਸ਼ਹਾਲੀ ਤੇ ਜਿਹੜਾ ਕਾਮਯਾਬ ਹੋਣਾ ਹੁੰਦਾ ਉਹ ਵੀ ਰੁਕ ਜਾਂਦਾ।
ਦੇਖੋ, ਜਿਹੜੇ ਕੋਈ ਪਿੰਡਾਂ 'ਚ ਆਉਂਦੇ ਆ, ਸਾਰੀਆਂ ਪਾਰਟੀਆਂ ਦੇ ਆਉਂਦੇ ਆ, ਇਹਦਾ ਮਤਲਬ ਉਹ ਕਹਿੰਦੇ ਜਮਹੂਰੀਅਤ ਹੈ, ਉਹਨਾਂ ਨੂੰ ਅਧਿਕਾਰ ਹੈ ਇਕੱਠ ਕਰਕੇ ਉਹ ਆਲੇ ਦੁਆਲੇ ਆ ਧਾੜਾ ਲੈ ਕੇ ਆਉਂਦੇ ਆ। ਜੇ ਉਹਨਾਂ ਨੂੰ ਅਸੀਂ ਅੱਜ ਨਹੀਂ ਸਵਾਲ ਪੁੱਛ ਸਕਦੇ, ਕਦੋਂ ਪੁੱਛਾਂਗੇ? ਕਿ ਮੁੱਖ ਮੰਤਰੀ ਦੇ ਉੱਥੇ ਚੰਡੀਗੜ੍ਹ ਦਫ਼ਤਰ ਜਾ ਕੇ ਸਾਨੂੰ ਸਵਾਲ ਪੁੱਛਣ ਦੇਣਗੇ? ਜੇ ਸਾਡੇ ਪਿੰਡ 'ਚ ਸਾਨੂੰ ਉਹਦੇ ਕੋਲੇ ਨਹੀਂ ਜਾਣ ਦਿੰਦੇ। ਅੱਜ ਦੀ ਤਾਜ਼ਾ ਉਦਾਹਰਨ ਮੈਂ ਪਹਿਲਾਂ ਕਹਿ ਕੇ ਹਟਿਆ ਵੀ ਜੇ ਬਠਿੰਡੇ ਦੇ ਵਿੱਚ ਠੇਕਾ ਮੁਲਾਜ਼ਮਾਂ ਨੂੰ ਸਵਾਲ ਕਰਦੇ ਆ ਵੀ ਤੁਸੀਂ ਵਾਅਦਾ ਕਰਿਆ ਸੀ ਵੀ ਠੇਕੇ ਵਾਲਿਆਂ ਨੂੰ ਪੱਕਾ ਕਰਾਂਗੇ, ਹੁਣ ਤੁਸੀਂ ਦੱਸੋ ਕਿਉਂ ਨਹੀਂ ਕਰਦੇ? ਇਹ ਸਵਾਲ ਹੀ ਪੁੱਛਦੇ ਆ, ਉਹਨਾਂ ਦੇ ਗੋਲੀ ਤਾਂ ਨਹੀਂ ਮਾਰਦੇ, ਇਹਨਾਂ ਕੋਲ ਹਥਿਆਰ ਤਾਂ ਨਹੀਂ ਚੱਕੇ ਹੋਏ ਜਿਹੜਾ ਐਡਾ ਖਤਰਾ ਹੋ ਗਿਆ। ਉਹਨਾਂ ਦੇ ਨੇੜੇ ਨਹੀਂ ਜਾਣ ਦਿੰਦੇ, ਰਾਤਾਂ ਨੂੰ ਅਰੈਸਟ ਕਰਨ ਲੱਗ ਗਏ।
ਇਹ ਲੋਕਾਂ ਦਾ ਹੱਕ ਕਿੱਧਰ ਗਿਆ? ਲੋਕ ਗੱਲ ਕਹਿਣ ਕਿ ਨਾ ਕਹਿਣ? ਜੇ ਅਸੀਂ ਜਥੇਬੰਦੀ ਤੌਰ ਤੇ ਉਹ ਕਹਿੰਦੇ ਫਿਰ ਖੇਤੀ ਨੀਤੀ ਲਿਆਵਾਂਗੇ, ਕੀ ਅਸੀਂ ਅੱਜ ਉਹਨਾਂ ਨੂੰ ਪੁੱਛੀਏ ਨਾ ਵੀ ਤੁਸੀਂ ਖੇਤੀ ਨੀਤੀ ਤੁਹਾਡੀ ਕਿੱਧਰ ਗਈ, ਕਿਉਂ ਨਹੀਂ ਲਾਗੂ ਕੀਤੀ? ਤੁਸੀਂ ਕਹਿੰਦੇ ਸੀ MSP ਸਾਰਿਆਂ ਤੇ ਦੇਵਾਂਗੇ, ਉਹ ਮੂੰਗੀ ਤੇ ਇੱਕ ਸਾਲ ਤੁਸੀਂ ਕੁਛ ਪਰਸੈਂਟ ਨੂੰ ਦੇ ਕੇ ਉਹ ਕਿੱਧਰ ਗਈ ਤੁਹਾਡੀ MSP ਜਿਹੜੀ ਦੇਣੀ ਸੀ, ਜਿਹੜੀ ਕਹਿੰਦੇ ਐਂ ਦੇ ਦਾਂਗੇ, ਚੁਟਕੀ ਨਾਲ ਹੀ ਦੇ ਦਾਂਗੇ MSP ਤਾਂ ਸਾਰੀਆਂ ਫਸਲਾਂ, ਉਹ ਕਿੱਧਰ ਗਈ? ਕਿਉਂ ਨਾ ਪੁੱਛਣ ਲੋਕ ਇਹ ਗੱਲਾਂ?
ਤੁਸੀਂ ਕਹਿੰਦੇ ਸਵਾਲ ਨਹੀਂ ਪੁੱਛਣ ਦੇ, ਪਰ ਭਗਵੰਤ ਸਿੰਘ ਮਾਨ ਤਾਂ ਇਹ ਕਹਿੰਦੇ ਕਿ ਹਾਂ,
ਭਗਵੰਤ ਮਾਨ ਤਾਂ ਆਪ ਕਹਿੰਦਾ ਸੀ ਵੀ ਆਓ ਪੁੱਛੋ ਸਵਾਲ, ਫਿਰ ਹੁਣ ਉਹ ਧਾੜਾਂ ਲੈ ਕੇ ਕਿਉਂ ਆਉਂਦਾ? ਹੁਣ ਉਹ ਮੋੜਾਂ 'ਚੋਂ ਕਿਉਂ ਭੱਜਿਆ? ਕਰ ਲੈਂਦਾ ਲੋਕਾਂ ਦਾ ਸਾਹਮਣਾ। ਲੋਕ ਕਹਿੰਦੇ ਤੈਨੂੰ ਇੱਕ ਇੱਕ ਵੋਟ ਪਾ ਦਾਂਗੇ, ਸ਼ਹਿਰ ਦੇ ਵਿੱਚ ਤੁਰ ਜਾ, ਤੂੰ ਪੈਦਲ ਲੰਘ ਜਾ ਸ਼ਹਿਰ ਦੇ, ਸੀਵਰੇਜ ਚੜ੍ਹਿਆ ਫਿਰਦਾ ਉੱਥੇ, ਮੁਸ਼ਕ ਮਾਰਦਾ ਨਾਲੀਆਂ 'ਚ ਗਲੀਆਂ 'ਚ, ਵੀ ਤੂੰ ਕ੍ਰਾਸ ਕਰ ਜਾ, ਉਤਰ ਕੇ ਸਾਰੀਆਂ ਵੋਟਾਂ ਤੇਰੀਆਂ, ਫਿਰ ਜਾਂਦਾ ਨਾ ਉਤਰ ਕੇ।
ਤੇ ਫਿਰ ਉਹ ਕਿਹੜਾ ਘਰ ਜਿਹੜਾ ਖੁੱਲਾ ਭਗਵੰਤ ਸਿੰਘ ਮਾਨ ਦਾ ਕਿ ਭਾਈ ਖੁੱਲਾ ਹਰ ਇੱਕ ਦੇ ਲਈ ਕੋਈ ਮਰਜ਼ੀ ਆ, ਉਹ ਕਿਹੜਾ ਘਰ?
ਕਹਿਣ ਨੂੰ ਹੈ, ਕਹਿਣ ਨੂੰ ਹੈ, ਕਹਿਣ ਨੂੰ ਤਾਂ ਉਹ ਸਾਰੀ ਗਰੀਬੀ ਵੀ ਠਾਈ ਬੈਠੇ ਹੈ, ਕਹਿਣ ਨੂੰ ਇੱਥੋਂ ਭ੍ਰਿਸ਼ਟਾਚਾਰ ਵੀ ਖਤਮ ਕਰੀ ਬੈਠੇ ਹੈ, ਕਹਿਣ ਨੂੰ ਤਾਂ ਨਸ਼ਾ ਵੀ ਖਤਮ ਕਰੀ ਬੈਠੇ ਹੈ, ਕਹਿਣ ਨੂੰ ਤਾਂ ਉਹ ਕਹਿੰਦੇ ਬੇਰੁਜ਼ਗਾਰੀ ਵੀ ਅਸੀਂ ਖਤਮ ਕਰਤੀ, ਸਾਰੇ ਬੋਰਡ ਪੜ੍ਹ ਲਓ ਉਹਨਾਂ ਦੇ, ਸਾਰਾ ਕੁਛ ਉਹਨਾਂ ਤਾਂ ਹੱਲ ਕਰਤਾ। ਇਹ ਕਹਿਣ ਵਾਸਤੇ ਹੈ ਨਾ, ਅਮਲ 'ਚ ਦਿਖਾਓ ਸਾਨੂੰ। ਨਸ਼ਾ ਖਤਮ ਹੋ ਗਿਆ, ਭ੍ਰਿਸ਼ਟਾਚਾਰ ਖਤਮ ਹੋ ਗਿਆ, ਉਹ ਤਹਿਸੀਲਦਾਰ ਨਾਲ ਪੰਗਾ ਲਿਆ ਸੀ, ਡੀਸੀਆਂ ਤੇ ਹੜਤਾਲ ਹੋ ਗਈ, ਉਹ ਫਿਰ ਭਗਵੰਤ ਮਾਨ ਕਿੱਧਰ ਗਿਆ, ਕਿਹੜੀ ਖੱਡ 'ਚ ਵੜ ਗਿਆ ਸੀ? ਕਰ ਦਾਂਗਾ ਉਸ ਤਹਿਸੀਲਦਾਰ ਨੂੰ ਫੜ ਕੇ ਅੰਦਰ। ਕਹਿਣ ਵਾਸਤੇ ਸਾਰਾ ਕੁਛ ਹੈ, ਲੋਕਾਂ ਨੂੰ ਧੋਖਾ ਦੇਣ ਵਾਸਤੇ ਸਾਰਾ ਕੁਛ ਹੈ। ਲੋਕ ਸਿਆਣੇ ਹੋ ਰਹੇ ਇਹਨਾਂ ਦੇ ਧੋਖੇ 'ਚ ਨਹੀਂ ਆਉਣਗੇ, ਕਰਨਾ ਕੁਛ ਨਹੀਂ ਇਹਨਾਂ ਨੇ। ਪੱਖ ਤਾਂ ਜੋਕਾਂ ਦਾ ਪੂਰਨ ਹੈ। ਇਹ ਵੀ ਕਹਿੰਦਾ ਪੰਜਾਬ ਦੇ ਵਿੱਚ ਬਹੁਤ ਵਧੀਆ ਮਾਹੌਲ ਹੈ, ਉਹ ਕਿਹੜੀ ਹੈਗੀ ਹੈ ਜਿਹੜੀ ਆ ਬਹਿਰ ਕੰਪਨੀ ਹੈ, ਉਹਨਾਂ ਨੂੰ ਤਰਲੇ ਕਰਦਾ ਫਿਰਦਾ ਵੀ ਤੁਸੀਂ ਆਓ ਪੰਜਾਬ ਚ ਲਾਓ ਕਾਰਖਾਨੇ, ਜਿਹਨੇ ਸਾਡਾ ਨਰਮਾ ਉਜਾੜਿਆ ਸੀ ਦਵਾਈਆਂ ਨਾਲ।
ਫਿਰ ਉਹ ਖੁਸ਼ਹਾਲ ਪੰਜਾਬ ਕਿਹੜਾ ਜਿਹਦੀ ਗੱਲ ਕਰਦੇ ਆ ਭਗਵੰਤ ਸਿੰਘ ਮਾਨ?
ਉਹ ਗੱਲ ਹੀ ਕਰਦੇ ਆ, ਉਹ ਸਾਲ ਪੰਜਾਬ ਤਾਂ ਲੋਕਾਂ ਨੇ ਬਣਾਉਣਾ ਹੈ। ਆ ਜਿਹੜੀ ਅਸੀਂ ਪਾਲਿਸੀ ਨੀਤੀ ਲਿਆਏ ਤੇ ਚੱਲ ਕੇ ਬਣਨਾ, ਉਹ ਤਾਂ ਇਹਨਾਂ ਵਾਲੀ ਨੀਤੀ ਤੇ ਨਹੀਂ ਬਣਨਾ। ਜੇ ਟਿੱਬਾ ਕਿਤੇ ਲੱਗਿਆ, ਜੇ ਤੁਸੀਂ ਨੀਵਾਂ ਥਾਂ ਭਰਨਾ, ਟਿੱਬੇ ਤੋਂ ਚੱਕਣਾ ਪਊ ਨਾ, ਧਨ ਦੇ ਟਿੱਬੇ ਤਾਂ ਇਹਨਾਂ ਕੋਲੇ ਜੁੜ ਗਏ। ਜੇ ਲੋਕਾਂ ਕੋਲੇ ਦੇਖਣਾ, ਇਹਨਾਂ ਦਾ ਧਨ ਘਟਾਉਣਾ ਪਊ ਨਾ, ਉਹ ਲੋਕਾਂ 'ਚ ਆਊਗਾ, ਬਰੋਬਰ ਹੋ ਜਾਊਗਾ। ਹੁਣ ਤਾਂ ਇਹ ਥੱਲਿਓਂ ਜਿਹੜਾ ਡੂੰਘਾ ਹੈ ਲੋਕਾਂ ਦਾ ਟੋਆ ਆਰਥਿਕਤਾ ਦਾ, ਉਹਨੂੰ ਲਿਜਾ ਲਿਆ ਕੇ ਉਹ ਦੂਜਿਆਂ ਨੂੰ ਉੱਚਾ ਕਰੀ ਜਾਂਦੇ ਆ। ਐਵੇਂ ਤਾਂ ਨਹੀਂ ਅੰਬਾਨੀ ਜੋ ਦੁਨੀਆ ਤੋਂ ਸਰਮਾਏਦਾਰ ਬਣੀ ਜਾਂਦਾ। ਮਤਲਬ ਟਿੱਬਾ ਲੱਗਿਆ, ਉਸ ਟਿੱਬੇ ਤੇ ਹੋਰ ਸਿੱਟੀ ਜਾਂਦੇ ਆ ਲੋਕ ਹੋਰ ਖੂਹ ਖਾਤੇ 'ਚ ਡਿੱਗੀ ਜਾਂਦੇ ਆ। ਉਹ ਟਿੱਬਾ ਢਾਲ ਕੇ ਲੋਕਾਂ ਕੰਨੀ ਆਊਗਾ, ਫਿਰ ਲੋਕ ਬਰੋਬਰ ਹੋ ਜਾਣਗੇ।
ਜੀ।
ਕਦੋਂ ਤੱਕ?
ਐਂ ਤਾਂ ਕੋਈ ਗਿਣਤੀ ਨਹੀਂ ਹੁੰਦੀ ਇਹਦੀ। ਅੰਗਰੇਜ਼ਾਂ ਨੂੰ ਕੱਢਣ ਵਾਸਤੇ 200 ਸਾਲ ਲੱਗੇ, ਲਹਿਰ ਨੇ ਉੱਥੇ ਤੱਕ ਪਹੁੰਚਣਾ। ਬੰਦੇ ਦੇ ਵਿਅਕਤੀ ਦੀ ਤਾਂ ਗੱਲ ਨਹੀਂ, ਮੈਂ ਤਾਂ ਖਾਣੀ 2 ਸਾਲ 4 ਸਾਲ ਹੈਗਾ ਕਿ ਨਾ ਹੈਗਾ, ਮੈਂ ਤਾਂ ਨਹੀਂ ਕਹਿੰਦਾ ਮੈਂ ਉੱਥੇ ਪਹੁੰਚ ਜੂ, ਲਹਿਰ ਨੇ ਉੱਥੇ ਪਹੁੰਚਣਾ ਹੈ। ਇਹੋ ਜਿਹੜੀ ਨੀਤੀ ਪਾਲਿਸੀ ਹੈ, ਇਸ ਨੀਤੀ ਪਾਲਿਸੀ ਨੇ ਉੱਥੇ ਪਹੁੰਚਣਾ ਜਿੱਥੇ ਲੋਕਾਂ ਦਾ ਰਾਜ ਹੋਊ, ਲੋਕਾਂ ਦੀ ਭੁਗਤ ਹੋਊਗੀ ਤੇ ਲੋਕਾਂ ਦੇ ਅਦਾਰੇ ਹੋਣਗੇ।
ਤੁਹਾਡਾ ਨਹੀਂ ਐਵੇਂ ਜਿਵੇਂ ਤੁਸੀਂ ਕਿਹਾ 2 ਸਾਲ ਰਹਿ ਗਏ ਆ, ਜਾਂਦੇ ਜਾਂਦੇ ਇਹ ਨਹੀਂ ਜੀ ਕਰਦਾ ਵੀ ਜਿਵੇਂ ਬਾਕੀ ਲੀਡਰ ਗਨ ਗੁੰਨਮੈਨ ਲੈ ਕੇ, ਟੌਰਾਂ ਲੈ ਕੇ, ਕੋਠੀਆਂ ਲੈ ਕੇ, ਵੀ ਅਸੀਂ ਵੀ ਕੋਈ।
ਕੋਈ ਮਤਲਬ ਨਹੀਂ, ਸਾਡੀ ਟੌਰ ਜਿੰਨੀ ਹੈਗੀ ਇੱਧਰ ਕਿਸੇ ਦੀ ਟੌਰ ਨਹੀਂ।
ਹੂੰ
ਗਨਮੈਨ ਤਾਂ ਸਾਨੂੰ ਦਿੰਦੇ ਸੀਗੇ, ਅਸੀਂ ਰੱਦ ਕੀਤੇ ਗਨਮੈਨ ਵੀ ਠੀਕ ਹੈ, ਤੁਹਾਡੇ ਕੋਲ ਅਧਿਕਾਰ ਆ, ਅਸਲਾ ਦੇ ਦਿਓ, ਨਹੀਂ ਦਿਓਗੇ ਅਸੀਂ ਆਪਦਾ ਪ੍ਰਬੰਧ ਕਰਾਂਗੇ ਕੋਈ ਬਾਈ, ਕਿਸੇ ਲਾਇਸੈਂਸੀ ਵਾਲੇ ਨੂੰ ਨਾਲ ਲਈਏ, ਕੁਛ ਹੀ ਕਰੀਏ, ਫਿਰ ਅਸੀਂ ਉਹ ਪ੍ਰਬੰਧ ਕਰਾਂਗੇ।
ਹੂੰ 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 ਹੂੰ
ਉਹ ਤੋਂ ਲਾਇਸੈਂਸ ਲੈ ਲਿਆ, ਹੁਣ ਸਾਡੇ ਕੋਲੇ ਹੈ। ਸਾਨੂੰ ਘੱਟੋ ਘੱਟ ਕੋਈ ਡਾਂਗ ਨਾਲ ਤਾਂ ਨਹੀਂ ਮਾਰੂਗਾ।
ਆਪਣੀ ਰੱਖਿਆ। ਹੂੰ
ਜਿਹਨੂੰ ਊਂ ਮੱਥ ਕੇ ਮਾਰ ਲਿਆ, ਉਹਨਾਂ ਨੇ ਇੰਦਰਾ ਗਾਂਧੀ ਮਾਰਤੀ, ਉਹਨਾਂ ਨੇ ਤਾਂ ਹੋਰ ਵੱਡੇ ਵੱਡੇ ਕਿੰਨੇ ਮਾਰਤੇ, ਅਸੀਂ ਤਾਂ ਕਿਹਦੇ ਵਿਚਾਰੇ ਆ।
ਹੂੰ
ਜਿਹੜਾ ਕੋਈ ਐਂ ਮੱਥ ਕੇ ਆਏਗਾ ਉਹ ਤਾਂ ਮਾਰ ਹੀ ਦਿਓ ਸਾਨੂੰ।
ਹੂੰ
ਜਿਵੇਂ ਸਾਡਾ ਸਾਧੂ ਸਿੰਘ ਕੁੱਟ ਕੇ ਡਾਂਗਾਂ ਨਾਲ ਮਾਰਦਾ, ਘੱਟੋ ਘੱਟ ਅਸੀਂ ਉਹਨਾਂ ਡਾਂਗਾਂ ਤੋਂ ਤਾਂ ਬਚਾਂਗੇ ਨਾ ਇਹਨਾਂ ਦੇ ਜ਼ੋਰ ਤੇ।
ਹੂੰ ਹੂੰ
ਬੱਤੀਆਂ ਵਾਲੀਆਂ ਗੱਡੀਆਂ ਦਾ ਚਾਅ ਹੈ ਨਹੀਂ?
ਬੱਤੀਆਂ ਵਾਲੀ ਗੱਡੀ ਦੀ ਕੀ ਲੋੜ ਹੈ? ਜਿੰਨਾ ਮਾਣ ਸਤਿਕਾਰ ਇੱਥੇ ਹੈ ਇੰਨਾ ਤਾਂ ਕਿਤੇ ਨਹੀਂ ਮਿਲਦਾ, ਬੱਤੀਆਂ ਵਾਲੀ ਗੱਡੀਆਂ ਨੂੰ ਮਿਲਦਾ।
ਹੂੰ।
ਜਿਹੜੇ ਬੱਤੀਆਂ ਵਾਲੀ ਗੱਡੀ ਤੇ ਚੜ੍ਹੇ ਫਿਰਦੇ ਆ, ਹਾਂ, ਐਡੀ ਪ੍ਰਧਾਨ ਮੰਤਰੀ ਦਾ ਉਹ ਹੈਗਾ, ਉਹ 3-4 ਸਟੇਟਾਂ ਦੀ ਫੋਰਸ ਲਿਆ ਕੇ ਇਹਨੇ ਗੇੜੇ ਬਣਾ ਕੇ ਆਇਆ, ਐਦੂ ਵੱਡਾ ਗੁਲਾਮ ਕੌਣ ਹੋਊਗਾ ਬਈ?
ਉਹ ਕਹਿੰਦੇ ਚੜਾਈ ਵਾਲੀ ਹੁੰਦੀ ਆ ਉਹ ਗੱਡੀ ਨਾਲ।
ਉਹਦੀ ਟੌਰ ਹੈ ਇਹ, ਉਹ ਗੁਲਾਮੀ ਹੈ ਉਹ, ਹੋਰ ਕੀ ਹੈ?
ਗੁਲਾਮ ਮੰਨਦੇ ਹੋ ਤੁਸੀਂ?
ਉਹਦੀ ਟੌਰ ਹੈ ਇਹ ਵੀ ਆਸੇ ਪਾਸੇ ਬਾੜ ਬਣੀ ਖੜੀ ਹੈ, ਉਹਦੀ ਮਰਜ਼ੀ ਨਾਲ ਉਹ ਜਾ ਨਹੀਂ ਸਕਦਾ, ਮੂਤਰ ਨਹੀਂ ਜਾ ਸਕਦਾ ਆਪਦੀ ਮਰਜ਼ੀ ਨਾਲ, ਕਿਉਂਕਿ ਜਿਹੀ ਜਿਹੇ ਅਸੀਂ ਤਾਂ ਖੁੱਲ੍ਹੇ ਹਾਂ।
ਇੱਕ ਹੋਰ ਹੈ, ਇੱਕ ਇਸ ਵਾਰ ਇੱਕ ਇਸ ਵਾਰ ਚੋਣਾਂ ਦੇ ਵਿੱਚ 3-4 ਸੀਟਾਂ ਦੇ ਉੱਤੇ ਉਹੀ ਕਹਿੰਦੇ ਆ ਜਿਹੜਾ 99 ਵਾਲਾ ਮਾਹੌਲ ਬਣਦਾ ਜਾ ਰਿਹਾ। ਕੀ ਲੱਗਦਾ ਇਹ ਜਿਹੜੀ ਇਹ ਸਿਆਸਤ ਉਧਰ ਨੂੰ ਜਾ ਰਹੀ ਹੈ ਨਾ ਕਿਵੇਂ?
ਦੇਖੋ ਹੁਣ ਕਿਸੇ ਕਹੇ ਵੀ ਫਲਾਨੀ ਪਾਰਟੀ ਹੈ, ਪਾਰਟੀ ਤਾਂ ਕੋਈ ਰਹੀ ਨਹੀਂ।
ਹੂੰ
ਜੇ 85 ਬੰਦੇ ਕਾਂਗਰਸ ਚੋਂ ਉਹਦੇ ਜਾ ਵੜੇ ਭਾਰਤੀ ਜਨਤਾ ਪਾਰਟੀ, ਉਹਨਾਂ ਨੂੰ ਟਿਕਟਾਂ ਵੀ ਦੇਤੀਆਂ।
ਹੂੰ
ਹੁਣ ਇਹਨੂੰ ਕਾਂਗਰਸ ਕਹੀਏ ਕਿ ਭਾਰਤੀ ਜਨਤਾ ਪਾਰਟੀ ਕਹੀਏ?
ਹੂੰ ਹੂੰ ਹੂੰ
ਇਹੀ ਹਾਲ ਦੂਜਿਆਂ ਦਾ। ਕਿੱਧਰ ਨੂੰ ਫਾਇਦਾ ਲੱਗਦਾ ਹੈ? ਕਿਉਂਕਿ ਜਿਹੀ ਜਿਹੀ ਉਹਨਾਂ ਦੀ ਉਹ ਕਿਹੜੀ ਬਣਾਈ ਹੋਇਆ ਮਹਿਕਮਾ, ਮੈਨੂੰ ਤਾਂ ਪਤਾ ਨਹੀਂ, ਉਹਦੀਆਂ ਅੱਖਾਂ ਦਿਖਾਈਆਂ, ਕਿਉਂਕਿ ਲੁੱਟ ਸਾਰਿਆਂ ਨੇ ਕੀਤੀ ਹੋਈ ਹੈ ਵੀ ਅੰਦਰ ਜਾਣਾ ਕਿ ਸਾਡੇ ਨਾਲ ਆਉਣਾ, ਤੜਾ ਤੜਾ ਉਧਰ ਜਾ ਵੜੇ।
ਹੂੰ
ਹੋਰ ਐਂ ਤਾਂ ਨਹੀਂ ਵੀ ਇਹਨਾਂ ਨੂੰ ਅੰਦਰੋਂ ਉਧਰ ਹੇਜ ਉੱਠਿਆ ਵੀ ਹੁਣ ਬਚਤ ਉਧਰ ਆਪਦੀ ਖੱਲ ਬਚਾਉਣੀ ਹੈ ਇਹਨਾਂ ਨੇ ਤਾਂ।
ਹੂੰ।
ਇਸ ਵਾਰ ਇੱਕ ਹੋਰ ਵੀ ਹੈ ਪ੍ਰਧਾਨ ਜੀ ਕਿ ਪੰਥਕ ਵੋਟ ਵੱਲ ਲੋਕ ਬਹੁਤ ਜਾ ਰਹੇ ਆ, ਕਿ ਪੰਥਕ ਆਗੂ ਜਿਹੜੇ ਖੜੇ ਆ ਕਿ ਪੰਥਕ ਆਗੂ ਨੂੰ ਜਿਤਾਵਾਂਗੇ ਤਾਂ ਜੋ ਸਾਡੀ ਗੱਲ ਜਿਹੜੀ ਹੈਗੀ ਆ ਉਹ ਪਾਰਲੀਮੈਂਟ ਦੇ ਵਿੱਚ ਹੋਵੇ। ਲੱਗਦਾ ਕਿ ਉਸ ਨਾਲ ਕੁਝ ਬਦਲੂ? ਪੰਥਕ ਆਗੂ ਕਹਿੰਦੇ ਕਿ ਪੰਥਕ ਵੋਟ ਵੱਲ ਝੁਕਾਅ ਹੋ ਰਿਹਾ।
ਪੰਥਕ ਵੋਟ ਉਹਨਾਂ ਨੇ ਪਵਾ ਲਈ ਪਹਿਲਾਂ ਅਕਾਲੀਆਂ ਨੇ ਬਥੇਰੀ, ਪੰਥ ਦੇ ਨਾਂ ਤੇ ਜਿੱਤੇ ਆ। ਹੁਣ ਲੋਕ ਸਿਆਣੇ ਹੋ ਗਏ, ਕੋਈ ਪੰਥ ਦਾ ਨਾਅਰਾ ਦੇ ਦੇ, ਕੋਈ ਗਰੀਬਾਂ ਮਜ਼ਦੂਰਾਂ ਦਾ ਨਾਅਰਾ ਦੇ ਦੇ, ਕੋਈ ਕਿਸੇ ਹੋਰ ਧਰਮ ਦਾ ਦੇ ਦੇ, ਉਹ ਨਹੀਂ, ਉਹ ਲੋਕਾਂ ਉਹ ਤੋਂ ਗਾਹਾਂ ਲੰਘ ਚੁੱਕਿਆ ਲੋਕ। ਠੀਕ ਆ, ਛੋਟਾ ਹਿੱਸਾ ਹਰ ਇੱਕ ਨਾਲ ਹੀ ਹੁੰਦਾ। ਜਿਹੜੇ ਖਾਲਿਸਤਾਨਾਂ ਦੇ ਲਹਿਰ ਨੂੰ ਮੰਨਣ ਵਾਲੇ ਆ ਜਾਂ ਪੰਥਕ ਦੇ ਬਹੁਤ ਜਨੂਨੀ ਪੱਧਰ ਤੇ ਹੈ। ਸਾਡੇ ਗੁਰੂਆਂ ਨੇ ਤਾਂ ਦੂਜਿਆਂ ਦੀ ਖਾਤਰ ਜਾ ਕੇ ਸੀਸ ਦਿੱਤਾ, ਇਹ ਦੂਜੇ ਧਰਮਾਂ ਨੂੰ ਕਹਿੰਦੇ ਖਤਮ ਕਰਨਾ ਰਾਜ, ਅਸੀਂ ਤਾਂ ਖਾਲਸਾ ਲਿਆਉਣਾ, ਕਿਸੇ ਦਾ ਕੀ ਮਤਲਬ, ਇੱਥੋਂ ਵਾਲੇ ਸਮਾਂ ਦੂਜੇ ਟੱਕਰ ਨਹੀਂ ਹੋਣਗੇ। ਉਹ ਤਾਂ ਜਿਹੜੇ ਉਸ ਕਹਿੰਦੇ ਜਨੂਨੀ ਆ ਜਾਂ ਜਜ਼ਬਾਤੀ ਹੈ, ਉਹਨਾਂ ਵਾਸਤੇ ਪੰਥਕ ਹੈ। ਪੰਥਕ ਤਾਂ ਜਿਹਨੂੰ ਪੰਥਕ ਕਹੀ ਜਾਂਦੇ ਹੈ, ਇੱਥੋਂ ਦੀ ਸ਼੍ਰੋਮਣੀ ਕਮੇਟੀ ਤਾਂ ਉਹਨਾਂ ਦੇ ਗੁਲਾਮ ਹੈ। ਬਾਦਲ ਸਾਹਿਬ ਦੀ ਜੇਬ ਚੋਂ ਨਿਕਲਦਾ ਸੀ ਉਹਦਾ ਪ੍ਰਧਾਨ ਤਾਂ, ਜਥੇਦਾਰ ਤਾਂ, ਫਿਰ ਉਹ ਕਾਹਦੀ ਸੀ ਉਹ, ਉਹਦੇ ਪੈਸੇ ਕਿੱਥੇ ਵਰਤਣੇ ਆ? ਉਹਦੇ ਇਹਨਾਂ ਨੇ ਗਰਸਰਲੇ ਉਡਾਏ ਆ, ਉਹਨਾਂ ਨੇ ਸਕੂਲ ਖੋਲ੍ਹੇ ਆ, ਇਹਨਾਂ ਦੇ ਬੱਚੇ ਪੜ੍ਹਦੇ ਆ ਉੱਥੇ ਫਰੀ 'ਚ, ਆਮ ਜਨਤਾ ਦੇ ਬੱਚੇ ਤਾਂ ਇਹ ਨਹੀਂ।
ਜੀ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।